ਇਹ ਜਿਹੜੀ ਖਬਰ ਤੜਕੇ ਦੀ ਸਾਰੇ ਚੈਨਲਾਂ ਤੇ ਚੱਲ ਰਹੀ ਹੈ ਕਿ ਲੱਖਾ ਸਿੰਘ ਸਿਧਾਣਾ ਤੋਂ ਇੱਕ ਠੇਕੇਦਾਰ ਨੇ ਸਤਕਾਂ ਹਾਈਵੇ ਬੰਨੀ ਕਰਨ ਵਾਲੇ ਨੂੰ ਆਕਲ ਉਹਨਾਂ ਨੂੰ ਜਾਨੋਂ ਮਾਰ ਦੀ ਧਮਕੀ ਉਹਨਾਂ ਨੂੰ ਅੱਗ ਲਾ ਕੇ ਸਾੜ ਦੀ ਧਮਕੀ ਤੇ ਉਹਨਾਂ ਨੇ ਇੱਕ ਚਿੱਠੀ ਲਿਖੀ ਹੈ ਜਿਹੜੇ ਪੰਜਾਬ ਦੇ ਗ੍ਰਹਿ ਵਿਭਾਗ ਨੂੰ ਉਹਨਾਂ ਨੇ ਨਿਰਦੇਸ਼ ਜਾਰੀ ਕੀਤੇ ਨੇ ਡੀਜੀਪੀ ਨੂੰ ਕਿ ਇਹਦੇ ਕੋਰਟ ਤੇ ਜਿਹੜੀ ਕਾਰਵਾਈ ਚੱਜੀ ਹੈ। ਆ ਮੈਨੂੰ ਇਹ ਖਬਰਾਂ ਤੋਂ ਪਤਾ ਲੱਗਦਾ ਵੀ ਲੱਖਾਂ ਕਿਸੇ ਨੂੰ ਸਾੜਨ ਗਿਆ ਕਿਸੇ ਨੂੰ ਮਾਰਨ ਗਿਆ ਕਿਸੇ ਨੂੰ ਧਮਕੀ ਦੇਣ ਗਿਆ। ਸਰਕਾਰ ਖੇਡ ਵੀ ਖੇਡ ਰਹੀ ਹੈ। ਹਾਂਜੀ ਦੋਸਤੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਦੋਸਤੋ ਜਿਵੇਂ ਆਪਾਂ ਜਾਣਦੇ ਆ ਕਿ ਪੰਜਾਬ ਦੇ ਵਿੱਚ ਲਗਾਤਾਰ ਦਰੱਖਤਾਂ ਦੀ ਕਟਾਈ ਦਾ ਕੰਮ ਚੱਲ ਰਿਹਾ ਹੈ। ਪੰਜਾਬ ਦੇ ਵਿੱਚ ਜੋ ਸੜਕਾਂ ਨੇ ਦੋਸਤੋ ਉਹਨਾਂ ਨੂੰ ਚੌੜਾਉਂਦਿਆਂ ਕਰਕੇ ਰੋਡ ਵੱਡੇ ਹਾਈਵੇ ਬਣਾਏ ਜਾ ਰਹੇ ਨੇ ਉੱਥੇ ਦੋਸਤੋ ਇਸ ਮਾਮਲੇ ਨੂੰ ਲੈ ਕੇ ਲੱਖੇ ਸਿਧਾਣੇ ਨੇ ਜੋ ਪਟਿਆਲਾ ਤੋਂ ਸਰਹੰਦ ਰੋਡ ਨੂੰ ਚੌੜਾ ਕੀਤਾ ਜਾ ਰਿਹਾ ਹੈ ਉਸ ਉੱਪਰ ਦੋਸਤੋ ਜੋ 25000 ਦਰਖਤ ਲੱਗੇ ਨੇ ਉਹਨਾਂ ਨੂੰ ਸਰਕਾਰ ਕਟਣ ਦੀ ਤਿਆਰੀ ਕਰ ਰਹੀ ਹੈ ਇਸ ਮਾਮਲੇ ਲੈ ਕੇ ਦੋਸਤੋ ਹੁਣ ਲੱਖੇ ਸਿਧਾਣੇ ਨੇ ਵੀ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਹੈ ਅਤੇ ਲੋਕਾਂ ਨੂੰ ਵੀ ਜਾਗਰੂਕ ਕਰ ਰਿਹਾ ਹੈ ਕਿ ਇਹਨਾਂ ਰੁੱਖਾਂ ਨੂੰ ਕੱਟਣ ਤੋਂ ਬਚਾਇਆ ਜਾ ਸਕੇ ਇਸ ਮਾਮਲੇ ਲੈ ਕੇ ਦੋਸਤੋ ਕੱਲ ਲੱਖੇ ਸਿਧਾਣੇ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਉੱਥੇ ਦੋਸਤੋ ਲੱਖੇ ਸਿਧਾਣੇ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਲੱਖੇ ਸਿਧਾਣੇ ਖਿਲਾਫ ਇਹ ਵੀ ਖਬਰਾਂ ਮੀਡੀਆ ਦੇ ਵਿੱਚ ਚਲਾਈਆਂ ਜਾ ਰਹੀਆਂ ਨੇ ਕੇ ਲੱਖੇ ਸੁਧਾਨੇ ਨੇ ਜੋ ਸੜਕਾਂ ਬਣਾਉਣ ਵਾਲੇ ਰੋਡ ਵੱਡੇ ਹਾਈਵੇ ਬਣਾਉਣ ਵਾਲੇ ਜੋ ਠੇਕੇਦਾਰ ਨੇ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ ਕੀ ਹੈ ਦੋਸਤੋ ਪੂਰਾ ਮਾਮਲਾ ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ ਆ ਵਾਈਰੋ ਟਿਕਾ ਖਾਲਸਾ ਵਾਈਰੋ ਟਿਕੀ ਫਤੇ ਅੱਜ ਦੀ ਜਿਹੜੀ ਪ੍ਰੈਸ 'ਚ ਮੈਨੂੰ ਕਿਉਂ ਆਉਣਾ ਪਿਆ মিডিਆ ਦੇ ਸਾਹਮਣੇ ਉਹ ਮੈਂ ਤਲਕੇ ਦੀ ਤਕਰੀਬਨ ਸਾਰੇ ਜਿਹੜੇ ਕੰਨਰ ਦੇ ਫਰਮਾਨ ਵਾਲੀ ਉਹ ਆ ਖਬਰ ਜਿਹੜੀ ਸੁਰੇਰ ਦੀ ਚੱਲ ਰਹੀ ਹੈ ਪਰਮਾਪਾਂਹ ਕੋਲ ਖਬਰ ਸਾਮ ਹੈ ਨਾ ਫਿਰ ਆਪਣੀ ਗੱਲਬਾਤ ਦੇਖੂ ਕਰਾਂਗੇ ਇਹ ਜਿਹੜੀ ਖਬਰ ਤੜਕੇ ਦੀ ਸਾਰੇ ਚੈਨਲਾਂ ਤੇ ਚੱਲ ਰਹੀ ਹੈ ਕਿ ਲੱਖਾ ਸਿੰਘ ਸਿਧਾਨਾ ਵੱਲੋਂ ਜਿਹੜੇ ਠੇਕੇਦਾਰ ਨੇ ਸੜਕਾਂ ਹਾਈਵੇ ਬਣਾਈ ਕਰਨ ਲੈਣ ਆਏ ਉਹਨਾਂ ਨੂੰ ਜਾਨਵਾਰ ਦੀ ਧੰਕੀ ਉਹਨਾਂ ਨੂੰ ਅੱਗ ਲਾ ਕੇ ਸਾੜ ਦਿੱਤੀ ਤੇ ਉਹਨਾਂ ਨੇ ਇੱਕ ਜਿੱਥੀ ਲਿਖੀ ਹੈ ਜਿਹੜੇ ਪੰਜਾਬ ਦੇ ਗ੍ਰਹਿ ਵਿਭਾਗ ਨੂੰ ਉਹਨਾਂ ਨੇ ਨਿਰਦੇਸ਼ ਜਾਰੀ ਕੀਤੇ ਨੇ ਡੀਜੀਪੀ ਨੂੰ ਕਿ ਇਹਦੇ ਤੋਂ ਕਿਹੜੀ ਉਕਾਰ ਵਾਈ ਕੀਤੀ ਆ ਮੈਨੂੰ ਇਹ ਖਬਰਾਂ ਤੋਂ ਪਤਾ ਲੱਗਦਾ ਵੀ ਲੱਖਾਂ ਕਿਸੇ ਨੂੰ ਸਾੜਨ ਗਿਆ ਕਿਸੇ ਨੂੰ ਮਾਰਨ ਗਿਆ ਕਿਸੇ ਨੂੰ ਧਮਕੀ ਦੇਣ ਗਿਆ ਸਰਕਾਰ ਖੇਡ ਵੀ ਖੇਡ ਰਹੀ ਹੈ ਜਿਵੇਂ ਲੱਖੇ ਦੇ ਉੱਤੇ ਇੱਕ ਪੱਤਰ ਦਿੱਤਾ ਗਿਆ ਅੱਜ ਤੋਂ 2 ਸਾਲ ਪਹਿਲਾਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹਰੀਕੇ ਪਤਨ ਥਾਣੇ ਕਿ ਲੱਖਾਂ ਚਿੱਟਾ ਵੇਚਣਾ ਲੱਖੇ ਦੇ ਸੰਬੰਧ ਪਾਕਿਸਤਾਨ ਦੀਆਂ ਯੱਸੀਆਂ ਨਾਲ ਆ ਲੱਖੇ ਦੇ ਸਬੰਧ ਕਿਸੇ ਜੋ ਕੈਨੇਡਾ ਬੈਠੇ ਕਿਸੇ ਗੈਂਸਟਰ ਨਾਲ ਆ ਕਿਸ ਲੱਖਾ ਉਥੋਂ ਚਿੱਟਾ ਵੀ ਵੇਚਦਾ ਲੱਖਾ ਜਿਹੜਾ ਹਥਿਆਰਾਂ ਦੀ ਤਸਕਰੀ ਕਰਦਾ ਇਹ ਪਰਚਾ ਲੱਖੇ ਦੇ ਹੁੰਦਾ ਤੇ ਲੱਖੇ ਨੂੰ ਘੱਟੋ ਘੱਟ 20 ਦਿਨਾਂ ਬਾਅਦ ਜਦੋਂ ਵੀ ਉੱਥੇ ਗੱਲ ਨਿਕਲ ਕੇ ਆਉਂਦੀ ਆ ਗਾਂ ਦੀਆਂ ਫਿਰ ਪਤਾ ਲੱਗਦਾ 20 ਦਿਨ ਪਹਿਲਾਂ ਲੱਖੇ ਤੇ ਐਫ ਆਈ ਆਰ ਦਰਜ ਹੁਣ ਇਹ ਮੇਰੇ ਤੇ ਜਿਹੜੀ ਖਬਰ ਚੱਲ ਪਈ ਆ ਤਣਕੇ ਦੀ ਲੱਖਾ ਕਿਸੇ ਠੇਕੇਦਾਰ ਨੂੰ ਸਾੜ ਹੁੰਦੀਆਂ ਧੰਪੀਆਂ ਦੇ ਕੇ ਗਿਆ ਲੱਖਾ ਕਸ ਨੂੰ ਮਾਰਨ ਦੀ ਧਮਕੀ ਦੇ ਕੇ ਗਿਆ ਕੋਈ ਤਾਂ ਲੱਖੇ ਦੀ ਰਿਕਾਰਡਿੰਗ ਹੋਉਂਦੀ ਕਿਸ ਨੇ ਲੱਖੇ ਨੂੰ ਫੋਨ ਕੀਤਾ ਹੋਊਗਾ ਜਾਂ ਲੱਖਾ ਕਿੱ데 ਗਿਆ ਹੋਊਗਾ ਉਦੀ ਕੋਈ ਸੀਸੀਟੀਵੀ ਹੋਊਗੀ ਪਰ ਕੋਈ ਨਾ ਕੋਈ ਦਾ ਫੋਟੋ ਕੋਈ ਨਾ ਕੋਈ ਦਾ ਸਬੂਤ ਤੱਤ ਕੋਈ ਨਹੀਂ ਪਰ ਇਹ ਜਿਹੜਾ ਜਿਹੜੀ ਸ਼ਾਜਹ ਜਿਹੜੀ ਮੈਂ ਕਹੂੰਗਾ ਨੀਤੀ ਸਰਕਾਰ ਖੇਡ ਰਹੀ ਹੈ ਆ ਵੀ ਜਦੋਂ ਹੀ ਮੈਂ ਕੋਈ ਪੰਜਾਬ ਦੇ ਅਹਿਮ ਮੁੱਦੇ ਦੇ ਉੱਤੇ ਗੱਲ ਕਰਨ ਆਉਂਦਾ ਹਾਂ ਜਾਂ ਕੋਈ ਅਹਿਮ ਮੁੱਦੇ ਨੂੰ ਮੈਂ ਛੇੜਦਾ ਜਾਂ ਅਹਿਮ ਮੁੱਦੇ ਦੇ ਉੱਤੇ ਅਸੀਂ ਕੋਈ ਨਾਂਬੰਦੀ ਕਰਦੇ ਹਾਂ ਉਹਦੀ ਸਰਕਾਰ ਕਿਸੇ ਵੀ ਤਰੀਕੇ ਨਾਲ ਮੈਨੂੰ ਘੇਰੰਦਾ ਜਦੋਂ ਜਾਂਦੀ ਹੁਣ ਸਾਡਾ ਮੁੱਦਾ ਚੱਲ ਰਿਹਾ ੁੱਡੇ ਦਰਿਆ ਨੂੰ ਬੰਨ੍ਹ ਮਾਰਨ 24 ਅਗਸਤ ਨੂੰ ਅਸੀਂ ਇੱਕ ਰੋਹ ਮਾਰਚ ਰੱਖਿਆ ਹੈ ਲੁਧਿਆਣੇ ਦੇ ਵਿੱਚ ਵੇਰ ਦਾ ਪ੍ਰਾਂਤ ਤੋਂ ਲੈ ਕੇ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਪਿੰਡ ਤੱਕ 15 ਸਤੰਬਰ ਤੱਕ ਸਰਕਾਰ ਨੂੰ ਸਾਡਾ ਅਲਟੀਮੇਟ ਮੈ ਵੀ ਜਾਂਦਾ ਹੱਲ ਕਰ ਤੋਂ ਜਿਹੜੀਆਂ 11 ਡਾਈ ਫੈਕਟਰੀਆਂ ਪਾ ਰਹੀਆਂ ਨੇ ਸਤਲੋਜ ਤੇ ਨਹੀਂ 15 ਸਤੰਬਰ ਤੱਕ ਅਸੀਂ ਇਹ 11 ਬੰਦ ਕਰ ਦਵਾਂਗੇ ਉਦੋਂ ਪਹਿਲਾਂ ਮੈਨੂੰ ਸਰਕਾਰ ਕਿਸੇ ਨਾ ਕਿਸੇ ਤਰੀਕੇ ਨਾਲ ਆਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਮੈਨੂੰ ਮੀਡੀਆ ਤੋਂ ਪਤਾ ਲੱਗਦਾ ਤੇ ਮੀਡੀਆ ਦੇ ਉੱਤੇ ਮੈਂ ਹੈਰਾਨ ਹਾਂ ਕਿ ਮੀਡੀਆ ਮੇਰਾ ਕੋਈ ਵਰਸ਼ਨ ਦੇ ਬਿਨਾ ਮੇਰੀ ਕੋਈ ਗੱਲ ਸੁਣੇ ਬਿਨਾ ਮੇਰਾ ਜਵਾਬ ਲੈ ਬਿਨਾ ਚਲਾ ਰਿਹਾ ਮੈਨੂੰ ਭੂ ਮਾਫੀ ਵਾਲੀ ਬਣਾ ਰਿਹਾ ਦੇਖੋ মিডিਆ ਦੇ ਵਿੱਚ ਭੂ ਮਾਫੀਆ ਬੋਲਿਆ ਜਾ ਰਿਹਾ ਤੁਸੀਂ ਵੀ ਸਾਰੇ মিডিਆ ਵਾਲੇ ਖੜੇ ਮੈਂ ਤੁਹਾਨੂੰ ਵੀ ਗੱਲ ਪੁੱਛਣਾ ਚਾਹੁੰਦਾ ਵੀ ਜਦੋਂ ਕਿਸੇ ਬੰਦੇ ਦੇ ਖਿਲਾਫ ਕੋ ਇਲਜ਼ਾਮ ਲੱਗਦਾ ਤੁਸੀਂ ਉਸ ਬੰਦੇ ਦਾ ਪੱਖ ਵੀ ਜਾਣਦੇ ਵੀ ਭਾਈ ਛੋਡੇ ਉੱਤੇ ਆ ਇਲਜ਼ਾਮਬਾਜ਼ੀ ਹੋਈ ਆ ਛੋਡੇ ਉੱਤੇ ਆ ਖਬਰ ਚੱਲ ਰਹੀ ਆ ਸੋਨੇ ਕਿਸੇ ਬੰਦੇ ਨੇ ਆ ਕੇ ਆ ਛੋਡੇ ਤੇ ਇਲਜ਼ਾਮ ਲਾ ਥੋੜਾ ਕੀ ਕਹਿਣਾ ਮੈਨੂੰ ਪਤਾ ਤੱਕ ਨਹੀਂ ਹੈਗਾ ਤੇ ਇਹ ਖਬਰਾਂ ਚੱਲ ਜਾਂਦੀਆਂ ਵੀ ਲੱਖਾਂ ਕਸੇ ਨੈਸ਼ਨਲ ਹਾਈਵੇ ਤੇ ਜਿਹੜੇ ਠੇਕੇਦਾਰ ਨੂੰ ਸੜਕਾਂ ਦੇ ਨੂੰ ਸਾੜਨ ਦੀ ਧਮਕੀ ਦਿੰਦਾ ਮਾਰਨ ਦੀ ਧਮਕੀ ਦਿੰਦਾ ਅੱਗ ਨਾਲ ਮਚਾਉਣ ਦੀ ਧਮਕੀ ਦਿੰਦਾ ਮੀਡੀਆ ਟ੍ਰੈਲ ਤੋਂ ਪਹਿਲੇ ਚੱਲ ਜਾਂਦਾ ਸੋ ਮੈਂ ਸਭ ਤੋਂ ਰੂਪ ਦੇ ਵਿੱਚ ਗੱਲ ਕਹਿਣਾ ਚਾਹੁੰਦਾ ਆਪਾਂ ਪਮਾਨ ਨੂੰ ਕਹਿਣਾ ਚਾਹੁੰਦਾ ਵੀ ਜਿੰਨਾ ਚਿਰ ਇਹ ਸਾਥ ਚੱਲੇਗੀ ਜਿੰਨਾ ਚਿਰ ਲੱਖਾ ਜਾਂਦਾ ਇਹ ਆਵਾਜ਼ ਐਸਾ ਹੀ ਚੱਲਦੀ ਤੂੰ ਪਹਿਲਾਂ ਵੀ ਕੋਸ਼ਿਸ਼ਾਂ ਕਰ ਲੀਆਂ ਪਹਿਲਾਂ ਸਾਡੇ ਹੋਰ ਸਾਥੀਆਂ ਦੇ ਵੀ ਕੋਸ਼ਿਸ਼ਾਂ ਕਰ ਲੀਆਂ ਪੱچے ਦੇ ਕੇ ਦਬਾਉਣ ਦੀਆਂ ਕੋਸ਼ਿਸ਼ਾਂ ਕੁੱਤਾ ਮਾਰਾਂ ਮੇਰੇ ਤੇ ਕਿੱਡਾ ਬਡਰ ਜਾਮ ਜਿਹੜਾ ਬੰਦਾ 10 ਸਾਲ ਤੋਂ ਨਸ਼ਿਆਂ ਖਿਲਾਫ ਚੱਟਿਆਂ ਖਿਲਾਫ ਲੜਦਾ ਉਹਦੇ ਉੱਤੇ ਕਿੱਟਾ ਵੇਚਉਣਾ ਹੁਣਾਂ ਕੋਈ ਕਹਾਣੀ ਚੱਲ ਪਈਆ ਹੁਣੇ ਪਤਾ ਨਹੀਂ ਐਫ ਆਈ ਆਰ ਦਰਜ ਹੋਗੀ ਕਿ ਹੋਣੀ ਆ ਇਹਦਾ ਕੀ ਬਣੇ ਜੇ ਕਿਸ ਤਰੀਕੇ ਨਾਲ ਮੈਨੂੰ ਇਹਦੇ ਚੜਝਾਉਣ ਦੀ ਕੋਸ਼ਿਸ਼ ਕਰਦਾ ਇਸ ਕਰਕੇ ਮੈਂ ਪਹਿਲਾਂ ਆਪਣਾ ਪੱਖ ਜਿਹੜਾ ਉਹ মিডিਆ ਸਾਹਮਣੇ ਰੱਖਿਆ ਵੀ ਮੈਨੂੰ ਸਰਕਾਰ ਇਸ ਕਰਦਾ ਜਵਾਬ ਦੇ ਵੀ ਮੈਂ ਕਿੱਥੇ ਆ ਮੈਂ ਕਿਹਨੂੰ ਸਾੜਨ ਦੀ ਧਮਕੀ ਦਿੱਤੀ ਹੈ ਕਿਹਨੂੰ ਮਾਰਨ ਦੀ ਧਮਕੀ ਪਰ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ ਕਿ ਪੰਜਾਬ ਦੇ ਲੋਕੋ ਇੱਥੇ ਜਿਹੜੇ ਸੁਢੇ ਹਟਕਾਂ ਦੀ ਪੰਜਾਬ ਦੀ ਪੰਜਾਬੀਅਤ ਦੀ ਆਵਾਜ਼ ਬੁਲੰਦ ਕਰਨ ਵਾਲੇ ਲੋਕ ਨੇ ਉਹਨਾਂ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਹੀ ਇਹ ਜੇਲਾਂ 'ਚ ਬੰਦ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ ਉਹਨਾਂ ਨੂੰ ਮਰਵਾਇਆ ਵੀ ਜਾ ਰਿਹਾ ਜਿਵੇਂ ਕਿ ਸਾਡੇ ਨੌਜਵਾਨ ਪਹਿਲਾਂ ਵੀ ਡਿਬਰੂਗੜ੍ਹ ਦੀਆਂ ਜੇਲਾਂ ਦੇ ਵਿੱਚ ਪਿਛਲੇ ਡੇਢ ਸਾਲ ਤੋਂ ਬੰਦ ਹਨ ਉਹਨਾਂ ਉਹਨਾਂ ਦੇ ਵਿੱਚੋਂ ਜਿੱਥੇ ਵੀ ਛੁਪ ਕੇ ਨੇ ਲੋਕਾਂ ਦਾ ਫਤਵਾ ਵੀ ਉਹਨਾਂ ਦੇ ਹੱਕ 'ਚ ਆ ਚੁੱਕਿਆ ਪਰ ਹਾਲੇ ਤੱਕ ਵੀ ਉਹਨਾਂ ਦੀ NSA ਦੇ ਵਿੱਚ ਜਿਹੜਾ ਵਾਦਾ ਹੋਇਆ ਪੰਜਾਬ ਸਰਕਾਰ ਵੱਲੋਂ ਬਕਾਇਦਾ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਹਦਾਇਤਾਂ ਮੁਤਾਬਕ ਐਡਸੋਂ ਦੇ ਡੀਸੀ ਨੇ ਉੱਥੋਂ ਦੀ ਉਹ ਲਿਖ ਕੇ ਭੇਜਿਆ ਗਿਆ ਹੈ ਭਾਰਪਾਲ ਸੈਂਟਰ ਕੋਲੇ ਵੀ ਕੀ ਦੀ ਐਨਐਸਐਸ ਵਧਾਉਣ ਦੀ ਜਿਹੜੀ ਮਨਜ਼ੂਰੀ ਹੋਰ ਦਿੱਤੀ। ਸੋ ਇਹ ਜਿਹੜੀ ਮੈਂ ਬਾਰ ਬਾਰ ਕਹਿਣਾ ਹੈ ਕਿ ਇਸ ਪੰਜਾਬ ਦੇ ਮੁੱਖ ਮੰਤਰੀ ਦੇ ਅੰਦਰ ਵਿੰਤੇ ਗੁੱਟੜ ਦੀ ਰੂਪ ਪ੍ਰਵੇਸ਼ ਕਰ ਗਈ ਆ ਕਿ ਕਿਵੇਂ ਇਸ ਤਰੀਕੇ ਨਾਲ ਪੰਜਾਬ ਦੀਆਂ ਆਵਾਜ਼ਾਂ ਨੂੰ ਇਹ ਦੱਪਣਾ ਚਾਹੁੰਦੇ ਨੇ, ਕੁੱਟਲਣਾ ਚਾਹੁੰਦੇ ਨੇ ਆ ਜਿਹੜੇ ਨਵੇਂ ਕਾਨੂੰਨ ਆਏ ਨੇ। ਇਹ ਕਹਿੰਦੇ ਵਸਤੀਵਾਦੀ ਕਾਨੂੰਨ ਅਸੀਂ ਖਤਮ ਕੀਤੇ ਆ, ਕਾਲੇ ਕਾਨੂੰਨ ਅਸੀਂ ਖਤਮ ਕੀਤੇ ਆ ਅੰਗਰੇਜ਼ਾਂ ਦੇ ਕਾਲੇ ਕਾਨੂੰਨ ਨੂੰ। ਉਹਦੀ ਆੜ ਦੇ ਵਿੱਚ ਕਾਨੂੰਨਾਂ ਦੇ ਵਿੱਚ ਇਹਨਾਂ ਨੇ ਇੰਨਾ ਕੁ ਸਖਤ ਕਰਤਾ ਕੰਮ ਕਿਵੇਂ ਪੂਰੇ ਦੇਸ਼ ਨੂੰ ਪੁਲਿਸ ਸਟੇਟ ਬਣਾਉਣਾ ਹੈ ਕਿਵੇਂ ਪੁਲਿਸ ਨੂੰ ਪਾਵਰਾਂ ਦੇਣੀਆਂ ਕਿਵੇਂ ਸੰਘਰਸ਼ਾਂ ਨੂੰ ਕੁੱਟਣਾ ਉਹਦੀ ਇੱਕ ਆਧਾਰਤਾਂ ਦਾਦਨਾ ਚ ਕਾਲੇ ਆਈਆ ਚਟਾਨੇ ਦੇ ਵਿੱਚ ਕਿਸਾਨਾਂ ਨੇ ਗ੍ਰੈਡ ਬਿਜਲੀ ਬੋਰਡ ਦਾ ਘੇਰਿਆ ਵੀ ਸਾਨੂੰ ਸਾਡੇ ট্রান্সਫਾਰਮਰ ਸੜਿਆ ਨੂੰ 15 ਦਿਨ ਹੋ ਗਏ ਤੁਸੀਂ ਕਿਉਂ ਨਹੀਂ ਦੇਇਆ ਉਨਾ ਦੇ ਉੱਤੇ ਗ੍ਰੈਡ ਦੇ ਅਨੁਘੇਰਨ ਦੇ ਮਸਲੇ ਦੇ ਉੱਤੇ ਉਹਨਾਂ ਦੇ ਧਰਾਵਾ ਖੜੀ ਨਾ ਲੰਗਾ ਜਿੰਨਾਂ ਦੀ ਉਮਰ ਕੈ ਦਾ ਯਾਨੀ ਇਹ ਇੱਕ ਇੱਕ ਤਰੀਕੇ ਨਾਲ ਹਰ ਆਵਾਜ਼ ਨੂੰ ਤੇ ਕਿਸਾਨਾਂ ਦੀ ਹੈ ਮਜ਼ਦੂਰਾਂ ਦੀ ਹੈ ਮਲਾਜ਼ਮਾਂ ਦੀ ਹੈ ਹੱਕ ਮੰਗਣ ਵਾਲੇ ਲੋਕਾਂ ਦੀ ਹੈ ਉਹਨੂੰ ਕਿਸੇ ਵੀ ਤਰੀਕੇ ਨਾਲ ਇਹਨਾਂ ਕਾਨੂੰਨਾਂ ਤਹਿਤ ਕੁਝਲ ਦੇਣਾ ਚਾਹੁੰਦੇ ਸੁਪ ਪੰਜਾਬ ਦੇ ਲੋਕਾਂ ਨੂੰ ਪੀਲ ਆ ਯਾਰ ਵੀ ਇਹੜੇ ਮਸਲਾਂ ਨੂੰ ਕਿ ਖੁੱਲ ਕੇ ਬੋਲੋ ਖੁੱਲ ਕੇ ਆਪਣੇ ਲੋਕਾਂ ਨਾਲ ਖੜੋ ਇਹਨਾਂ ਦਾ ਵਿਰੋਧ ਕਰੋ ਸਵਾਲ ਪੁੱਛੋ ਮੈਂ ਕਹਿੰਦਾ ਮੈਂ ਇਹ ਜਿਹੜੀਆਂ ਗੱਲਾਂ ਕਰਦੇ ਨੇ ਕਿ ਲੱਖਾਂ ਸਾੜਨ ਦੀ ਧਮਕੀ ਦਿੰਦਾ ਜੀ ਲੱਖਾਂ ਹੁਣ ਤੇ ਆਇਆ ਨਹੀਂ ਹੁਣ ਇਹਦੀ ਕੋਈ ਪੜਤਾਲ ਹੋਊਗੀ ਕੋਈ ਜਾਂਚ ਹੋਊਗੀ ਜਾਂ ਇੱਕ ਲੁਕਵੇਂ ਰੂਪ ਵਿੱਚ ਕੋਈ ਐਫ ਆਈ ਆਰ ਦਰਜ ਕਰਕੇ ਰੱਖ ਲਈ ਜਾਊਗੀ ਇਹ ਲੱਖੇ ਮਾਵੜਾ ਹੈ ਕਿੱਥੋਂ ਦਾ ਹੈ ਕਿੱਥੋਂ ਦਾ ਮਾਵੜਾ ਕਿੱਥੋਂ ਦਾ ਹੈ ਇਹ ਮੁੱਲਾਂਪੁਰ ਦਾ ਦੱਸਿਆ ਜਾ ਰਿਹਾ ਵਿਧਾਨੇ ਭਾਈ ਲੁਧਿਆਣੇ ਦਾ ਜੋ ਇਹਦੇ ਚਾਰ ਮੈਂ ਤਾਂ ਇਹ ਤਾਂ ਸੁਣਿਆ ਵੀ ਇਹ ਇਹਦੇ ਚ ਵੀ ਲੱਖੇ ਦੇ ਖਿਲਾਫ ਲੱਖਾਂ ਹੋ ਤੇ ਠੇਕੇਦਾਰ ਨੂੰ ਸਾੜਨ ਆਇਆ ਧਮਕੀ ਦੇ ਕੇ ਹੂੰ ਮਾਫੀ ਆਪ ਵੀ ਬਣਾਤਾ ਮੈਨੂੰ ਜਦ ਮੈਂ ਪਹਿਲਾ ਸਮਾਗਮ ਬਣਾਉਣ ਦੀਆਂ ਕੋਸ਼ਿਸ਼ਾਂ ਬਸ ਅਸਟਰ ਬਣਾਉਣ ਦੀਆਂ ਕੋਸ਼ਿਸ਼ਾਂ ਹੁਣ ਹੂੰ ਮਾਫੀ ਦੀਆਂ ਜਰੂਰਤਾ ਇਹਨੇ ਜੇ ਇੱਕ ਕਿੱਡਾ ਵੱਡਾ ਮੈਂ মিডিਆ ਨੂੰ ਕਹਿਣਾ ਚਾਹੁੰਦਾ ਮੈਂ ਤੁਹਾਨੂੰ ਵੀ ਕਹਿਣਾ ਚਾਹੁੰਦਾ ਕਿ ਇੱਕ ਬੰਦੇ ਦੀ ਛਵੀ ਬੰਦਾ ਨੂੰ ਸਭ ਨੂੰ ਸੁਧਾਰਨਾ ਸੁਧਾਰਦਿਆਂ ਕਈ ਦਹਾਕੇ ਲੱਗ ਜਾਂਦੀ ਹੈ ਕਿਤੇ ਉਮਰ ਲੰਘ ਜਾਂਦੀ ਹੈ ਇੱਕ ਮਿੰਟ ਲਾਉਨੇ ਤੁਸੀਂ ਬੰਦੇ ਦੇ ਉੱਤੇ ਇੱਕ ਐਨੇ ਚਿਰਕ ਤਿਆਰ ਕਰਦੇ ਰਹੀਏ ਬੰਦਾ ਗੈਂਸਟਰ ਆ ਜੀ ਮੈਨੂੰ ਤਾਂ ਹੁਣ ਤੱਕ ਵੀ ਪਹਿਲਾਂ ਗੈਂਟਰ ਨੂੰ ਸਾਫ ਤਾਂ ਗੈਂਟਰ ਕਹਿਣ ਲੱਗ ਪਏ ਇਹ ਇਹ ਵੀ ਕੋਈ ਇਦਿੱਤ ਸਾਫਟਾ ਹੁੰਦੇ ਹੁੰਦੇ ਆ ਮੈਂ ਤਾਂ ਹੈਰਾਨ ਹਾਂ ਕਿ ਤਿੰਨ ਚੋਣਾਂ ਮੈਂ ਲੜ ਲਈਆਂ ਦੋ ਵਿਧਾਨ ਸਭਾ ਦੀਆਂ ਕੈਂਪੀ ਦੀ ਚੋਣ ਪਰ ਅਸੇ ਫਤਵਾ ਵੀ ਸੋਣਾ ਮੈਂ 84000 ਵੋਟ ਕੀ ਲੋਕਾਂ 84000 ਬੰਦੇ ਦੇ ਤੇ ਫਤਵਾ ਦਿੱਤਾ ਮਿਲਿਆ ਤੇ ਇਸ ਕਰਕੇ ਮੈਂ ਪੰਜਾਬ ਦੇ ਮੁਖਮੰਨ ਨੂੰ ਸਿੱਧੇ ਰੂਪ ਵਿੱਚ ਚੈਲੰਜ ਮੰਗ ਲੋ ਜਨੋਬੀ ਮੰਗ ਲੋ ਵੀ ਇਹ ਵਾਰੀ ਵਾਰੀ ਇਹ ਆਪਣਾ ਨਵੇਡ ਨੂੰ ਮੈਨੂੰ ਚੱਕ ਕੇ ਇੱਕ ਵਾਰੀ ਕੋਈ ਨਾ ਇਸ ਯੂਪੀ ਲਾ ਕੇ ਅੰਦਰ ਹੀ ਸੜਦੇ ਉਹ ਕਦੇ ਕਿਸੇ ਤਰੀਕੇ ਨਾਲ ਮੈਨੂੰ ਘੇਰਦਾ ਜਦ ਕਰਦਾ ਪਰ ਕਿਸੇ ਤਰੀਕੇ ਨਾਲ ਘੇਰਦਾ ਜਦ ਕਰਦਾ ਜਾਂ ਮੇਰਾ ਕਸੂਰ ਕੱਢੋ ਮੈਂ ਕਿੱਥੇ ਗਿਆ ਮੈਂ ਕਿੱਥੇ ਜਿਸ ਨੂੰ ਸਾੜ ਲਗਿਆ ਤੇ ਉਹਨੂੰ ਮਾਰ ਲਗਿਆ ਫਿਰ ਉਹ ਧਮਕੀ ਦੇਣ ਗਿਆ ਤੀਜੇ ਦਿਨ ਕੋਈ ਨਾ ਕੋਈ ਪਰ ਮੈਂ ਤੁਹਾਨੂੰ ਦੱਸਣਾ ਵੀ ਇਸੇ ਤਰੀਕੇ ਨਾਲ ਹੈ ਬੁੱਡੇ ਦਰਿਆ ਵਾਲੇ ਮਸਲੇ ਦੇ ਕਰਕੇ ਮੈਨੂੰ ਇਹਨਾਂ ਨੂੰ ਕੋਸ਼ਿਸ਼ ਹੈ ਕਿ ਉਹਦੋਂ ਪਹਿਲਾਂ ਪਹਿਲਾਂ ਰੁਕਿਆ ਜਾਵੇ ਜਾਂ ਇਹਨਾਂ ਨੂੰ ਪਰਚਾ ਦਿੱਤਾ ਜਾਵੇ ਇਹਨੂੰ ਦਬਾਇਆ ਜਾਵੇ ਜਾਂ ਜਦ ਬੰਦ ਜਿਹੜੇ ਵੀ ਸ਼ਿਕਾਇਤ ਕਰਦਾ ਨੇ ਕਦੇ ਮਿਲੇ ਉਹ ਤੁਸੀਂ ਉਹਨਾਂ ਨਾਲ ਗੱਲਬਾਤ ਨਾਲ ਪੁਸ਼ਤ ਮੈਂ ਕਹਿੰਦਾ ਮੈਂ ਜਾਣਦਾ ਤੱਕ ਨਹੀਂ ਕਿਸੇ ਕੌਣ ਗਿਆ ਕਰਦਾ ਮੈਂ ਕੁਝ ਪੁੱਛਦਾ ਹੋਊਗਾ ਨਾ ਪੁੱਛਤਾ ਹੋਗਾ ਮੇਰੇ ਫੋਨ ਦੀ ਕੁ ਉਹਨਾਂ ਕੋਲ ਮੈਂ ਫੋਨ ਕੀਤਾ ਹੋਊ ਤਾਂ ਮੇਰੀ ਲੋਕੇਸ਼ਨ ਹੋਊਗੀ ਜੇ ਕਿ ਉੱਥੋਂ ਦੀ ਫੋਟੋ ਵੀਡੀਓ ਪੁੱਛਤਾ ਹੋਊ ਆਇਆ ਕਹਨ ਕੋਈ ਉੱਠ ਕੇ ਕਹਿੰਦਾ ਬਿਲਖਰੇ ਬਰਾਤਕਾਰ ਕਰਤਾ ਜੀ ਕੋਈ ਕਹਨ ਉਹਦੇ ਉੱਠ ਕੇ ਜਾਣਾ ਲੱਖੇ ਮੇਰੀ ਬਾਹ ਫੜ ਲਈ ਘਟੋ ਘਟ ਮੈਂ ਕਹਿੰਦਾ ਮੀਡੀਆ ਦੇ ਵਿੱਚ ਗੱਲ ਚੱਲਣ ਤੋਂ ਪਹਿਲਾਂ ਇਹਦੀ ਪੜਤਾਲ ਤਾਂ ਹੋਣੀ ਚਾਹੀਦੀ ਮੰ ਲਓ ਕੋਈ ਬੰਦਾ ਮੇਰੇ ਖਿਲਾਫ ਹੈ ਕਿਸੇ ਬੰਦੇ ਦੇ ਖਿਲਾਫ ਜਾ ਕੇ ਜੀ ਤਰਖਾਹ ਹੁੰਦਾ ਹੈ ਉਹ ਅਦੀ ਹੁੰਦਾ ਹੈ ਉਹਦੀ ਪਰਤਾਲ ਹੋਣ ਤੋਂ ਬਾਅਦ ਉਹ ਮੀਡੀਆ ਚੱਲਣ ਜਿਹੜੇ ਪਈ ਆ ਤਰਖਾਹ ਸਹੀ ਪਰਤਾਲ ਹੋਈ ਜੇ ਬਾਨੇ ਬਾਨੇ ਬੰਦੇ ਪਾਏਗੇ ਹੁਣੇ ਪਤਾ ਨਹੀਂ ਐਫ ਆਰ ਹੋ ਗਈ ਹੋਣੀ ਹੈ ਕਿਹਦੇ ਤੇ ਹੋਣੀ ਹੈ ਪਤਾ ਫਿਰ ਦੱਸਿਆ ਜਾ ਰਿਹਾ ਵੀ ਡੀਜੀਪੀ ਨੇ ਆਪਣੇ ਗ੍ਰਹਿ ਵਿਭਾਗ ਵੱਲੋਂ ਜਿਹੜਾ ਨਿਰਦੇਸ਼ ਜਾਰੀ ਹੋ ਗਿਆ ਡੀਪੀ ਨੂੰ ਕਿ ਇੱਥੇ ਕਾਰਵਾਈ ਕਰੋ ਇਹਦੇ ਪਰਚੇ ਪਰਚੇ ਨਹੀਂ ਇਹ ਮਸਲੇ ਮਸਲਾ ਹੈ ਕਿ ਇਤਨਾ ਜੁੜਿਆ ਕਿਸੇ ਵੀ ਤਰੀਕੇ ਨਾਲ ਕਿਸ ਨੂੰ ਚੱਕ ਕੇ ਨਾਲ ਜਾ ਰਹੇ ਇੱਥੇ ਕਿਹੜਾ ਫਿਰ ਕਾਨੂੰਨ ਹੈ ਕਿਹੜਾ ਇਨਸਾਫ ਆਉਂ ਤੱਕ ਹੁਣ ਅਤਮਾਨੇ ਗੱਲਾਂ ਕਰਦਾ ਰਿਹਾ ਵੀ ਇੱਥੇ ਅਸੀਂ ਇਨਸਾਫ ਦੀ ਗੱਲ ਕਰਾਂਗੇ ਅਸੀਂ ਕਿਸਨਾ ਬਦੀ ਕੀ ਨਹੀਂ ਕਰਾਂਗੇ ਜਾਂ ਕੀ ਨਹੀਂ ਕਰਾਂਗੇ ਟੱਕਾ ਨਹੀਂ ਕਰਾਂਗੇ ਹੁਣ ਜਾਰੇ ਪਰਚਾ ਨਹੀਂ ਹੋਵਾਂਗੇ ਆ ਮੇਰਾ ਕਈ ਵਾਰੀ ਹੋ ਗਈ ਪੁਰਾਣੇ ਪਰਚੇ ਮੇਰੇ ਜਿਹੜੇ ਮੇਰੇ ਪਰਚਿਆਂ ਦੇ ਵਿੱਚ ਮੇਰੀਆਂ ਕੈਸ ਰਿਸ਼ਨਾ ਭਰੀਆਂ ਜੀਆਂ ਰੱਤ ਹੋ ਚੁੱਕਿਆ ਕਾਜਲ ਪੁਟਾ ਪਰ ਨਗਰ ਕਟ ਮੜਿਆ ਪਰ ਨੂੰ 2 ਕੋਟ ਹੋਗੇ ਦਾਲਤਾਂ ਜਨਾਨ ਪੇਸ਼ ਹੋਦੇ ਉਹਨਾਂ ਪਰਚਿਆਂ ਨੂੰ ਇਹਨਾਂ ਨੇ ਰੀ ਇਨਵੈਸਟੀਗੇਸ਼ਨ ਕਰਨ ਦੇ ਚੱਕਰ ਤੇ ਦੁਬਾਰਾ ਸ਼ਲਾਮ ਦੇ ਤੇ ਮੇਰੇ ਪਰਚੇ ਅਮਰੋਟ ਮੈਂ ਹੁਣ ਜ਼ਮਾਨਤ ਭਰਾ ਕੇ ਜ਼ਮਾਨਤ ਭਰਾ ਕੇ ਜਿਹੜਾ ਪਰਚਾ 2019 ਦੇ ਵਿੱਚ ਬਾਦਲਾ ਦੇ ਕੋਠੀ ਦਾ ਘਰਾਉ ਕੀਤਾ ਸੀ ਗੁਰਾਂ ਸਿੰਘ ਸਾਹਿਬ ਦੀ ਪੀਐਡਵੀ ਨੂੰ ਲੈ ਕੇ ਸਰਕਾਰ ਸੀ ਕੰਮ ਸੀ ਉਹ 307 ਦਾ ਪਰਚਾ ਹਾਲਾਕਿ ਜਦੋਂ ਉਦੋਂ ਵੀ ਮੈਨੂੰ ਅਈਲ ਜਾਇਆ ਗਿਆ ਕਿ ਲੱਖਾਂ ਦੀ ਗੰਡੀ ਚਲਾ ਰਿਆ ਸੀਗਾ ਤੇ ਲੱਖ ਨੇ ਪੁਲਸ ਤੇ ਗੱਡੀ ਜਾਣਦੀ ਤੈਨੂੰ ਸੋਦਾ ਤੋਂ ਕੋਈ ਸਲਾਹ ਕੋਈ ਜੱਕ ਨਹੀਂ ਹੋ ਗਿਆ ਮੈਂ ਮਿਹੜੇ ਜਿਹੇ ਵੀ ਮੈਂ ਖੜਾ ਗੱਡੀ ਦੇ ਤਾਹਾਂ ਗੱਡੀ ਕੋਲ ਚਲਾ ਰਿਆ ਗਏ ਆ ਉਥੇ ਘਰਾਓ ਕਰਨਾ ਬਾਦਮਾਣੀ ਕੋਠੀ ਦਾ ਉਹਦੇ ਉਹ ਪਰਚਾ ਮੇਰਾ ਜਦੋਂ ਮੈਂ ਸਾਰੀ ਆਪਣੀ ਵੀਡੀਓ ਦਿਖਾਇਆ ਵੀ ਆ ਦੇਖੋ ਜੀ ਮੈਂ ਕਿੱਥੇ ਆ ਮੈਂ ਉਸਤਰਾ ਕੋਲੇ ਗਿਆ ਮੈਂ ਦਫ਼ਤਰ ਮੈਂ ਕਿਹਦੇ ਲਿਖਦਾ ਉਹਦੇ ਵਿੱਚ ਮੇਰੀ ਜਾਂਚ ਹੋਈ ਤਾਂ ਮੈਨੂੰ ਜਾਂਚ ਉਹਨਾਂ ਨੇ ਕਰੀ ਕੀਤਾ ਬੇਦੋਸ਼ਿਕ ਬੇਦੋਸ਼ਕਰਾ ਕਰਤਾ ਉਹ ਉਹ ਵੀ ਮੇਰੀਆਂ ਦਵਾਰੇ ਉਥੋਂ ਅਦਾਲਤਾਂ 'ਚ ਵਾਪਸ ਕਰਾ ਕੇ ਸਾਰਾ ਉਹ ਦਵਾਰੇ ਚ ਲਾਉਂਦੇ ਨੇ ਉਹ ਤਾਂ ਨਾ ਸਟੈਪ ਕੀ ਹੁੰਦਾ ਸਟੈਪ ਨਾ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਮੈਂ ਨਾ ਦੱਸਣਾ ਉਹਦੇ ਨਾਮ ਵਿੱਚ ਆਪਾਂ ਨੂੰ ਕਹਿੰਦੇ ਕਿ 60 50 ਵਰਤੇ ਹੋਰ ਜਿਹੜੇ ਮਾਰਦੀ ਦੁਆ ਇਹ ਲੋਕਾਂ ਨੂੰ ਕਹਿਣਾ ਤੁਸੀਂ ਇਸ ਕਰਦੇ ਹੋ ਕਿ ਜੇ ਅੱਜ ਆਪਾਂ ਠੀਕ ਆਪਾਂ ਪਹਿਲਾਂ ਵੀ ਆਪਣੇ ਬੰਦੇ ਮਗਰ ਉਹਵੇਂ ਖੜੇ ਨਹੀਂ ਜਿਵੇਂ ਖੜਨਾ ਚਾਹੀਦਾ ਜਿਹੜੇ ਸਾਡੇ ਲਈ ਗੱਲ ਕਰਦੇ ਆਪਾਂ ਲਈ ਜਦੋਂ ਉਹ ਕੋਈ ਗੱਲਬਾਤ ਹੋ ਜਾਂਦੀ ਹੈ ਵਰਚਾ ਹੋਗਾ ਕਿ ਜੇ ਇਹ ਤਾਂ ਆਪਾਂ ਚਪੋੜੀ ਸਾਡਾ ਫਰਜ਼ ਹੁੰਦਾ ਕਿ ਅਸੀਂ ਘਟੋ ਘਟੋ ਕਰੀਏ ਜਦੋਂ ਮੈਂ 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 ਕਹਿੰਦਾ ਮੈਂ ਖੁੱਲਿਆ ਪਰ ਜੇ ਮਰਜ਼ੀ ਫੜ ਲੈਣਾ ਹੈ ਮੈਂ ਭਾਈ ਦਾ ਨਹੀਂ ਮੈਂ ਭੱਜਾਂ ਤਾਂ ਮੈਂ ਚੋਰ ਹੋਵਾਂ ਜਾਂ ਮੈਂ ਕਹਿੰਦਾ ਤੁਮ ਫਿੱਟ ਹੋ ਤਾਂ ਮੈਂ ਸਾਰੂੰਗਾ ਮਤਲਬ ਮਾਰੂ ਹੜ੍ਹ ਦੋ ਲੋਕਾਂ ਕੜਨਪੂਰੋਂ ਤੁਸੀਂ ਕਿੱਥੇ ਹੋ ਜੇ ਤਾਂ ਐਂ ਘਰਾਂ 'ਚ ਬੈਠਣਾ ਹੁਣ ਮੈਂ ਇਹ ਤਾਂ ਇੱਕ ਪਾਣੀ ਵਾਲਾ ਮੁੱਦਾ ਇੱਕ ਮੈਂ ਵੱਡਾ ਅਹਿਮ ਮੁੱਦਾ ਚੱਕਿਆ ਦਰੱਖਤਾਂ ਨੂੰ ਪਟਾਉਣਾ ਸਰਕਾਰ ਬਣਾ ਰਹੀ ਹੈ ਜੀ ਬਾਣ ਮਹਾਉਪਸਰ ਬੂਟੇ ਲਾਉਦੇ ਮੰਤਰੀ ਸਾਹਿਬ ਵੀਰ ਕਰ ਰਹੇ ਨੇ ਕੱਲ ਦੀ ਮੈਂ ਇੱਕ ਬਿਆਨ ਪੜ੍ਹਿਆ ਮੰਤਰੀ ਸਾਹਿਬ ਦਾ ਕਹਿੰਦੇ ਜੀ ਹਰ ਇੱਕ ਖੇਤ ਦੇ ਵਿੱਚ ਮੋਟਰ ਤੇ ਚਾਰ ਰੋਪ ਲੱਗਣੇ ਚਾਹੀਦੇ ਆ ਜੇ ਨਹੀਂ ਫਿਰ ਮੈਂ ਸਖਤੀ ਕਰੂਗਾ ਕਾਨੂੰਨ ਬਣਾਉਣਾ ਪੰਜਾਬ ਦੇ ਮੰਤਰੀ ਬੂਟੇ ਲਾਈ ਜਾਂਦੇ ਆ ਐਮਐਲਏ ਰੱਤ ਲਾਈ ਜਾਂਦੇ ਆ ਪਾਣੀ ਪਾਈ ਜਾਂਦੇ ਆ ਜੀ ਫੋਟੋ ਮਖਟੀਆਂ ਜਾ ਰਹੀਆਂ ਵੀਡੀਓ ਬਣਾਈਆਂ ਜਾ ਰਹੀਆਂ ਦੇਖੋ ਜੀ ਮੰਤਰੀ ਰੱਤ ਲਾਉਂਦੇ ਦੁਰਦੇ ਆ 26 ਹਜ਼ਾਰ ਰੱਤ ਕੱਟਿਆ ਜਾ ਰਿਹਾ ਸਰਹੰਤ ਤੋਂ ਲੈ ਕੇ ਪਟਿਆਲਾ ਸ਼ਹਿਰ ਤੱਕ ਮੈਂ ਉੱਥੇ ਵੀ ਜਾ ਕੇ ਖੜਾ ਮੈਂ ਕਹਾਂ ਜੀ ਰੱਤ ਵਧਣ ਨਹੀਂ ਦੇਣੇ NGT ਨੇ ਪੰਜਾਬ ਸਰਕਾਰ ਨੂੰ ਦੋ ਵਾਰ ਨੋਟਿਸ ਕੀਤਾ ਹੈ ਬਾਏ ਆਰਡਰ ਵੀ ਤੁਸੀਂ ਜਿੰਨਾ ਜਰ ਪਾਸੇ ਜ਼ਮੀਨ ਨੇਕੁਇਰ ਕਰਦੇ ਉੰਨਾ ਜੇ ਰੁੱਖ ਨਹੀਂ ਪਾ ਸਕਦੇ ਪਾਸੇ ਜ਼ਮੀਨ ਕੁਇਰ ਕਰੋ ਇਹ ਰੁੱਖ ਲਾਉਣ ਦਾ ਪ੍ਰਬੰਧ ਕਰੋ ਸ਼ਰਤ ਬਣਾਓ ਛੋਟੇ ਰੁੱਖ ਨੇ ਜਿਹੜੇ ਉਹਨਾਂ ਨੂੰ ਟ੍ਰਾਂਸਪਲੈਂਟ ਕਰੋ ਇੱਥੋਂ ਖੋਕੇ ਹੋਰ ਕਿੱਥੇ ਲਾਓ ਇਹ ਦੋ ਹਦਾਇਤਾਂ NGT ਨੇ ਨਾ ਇਹ ਫਿਲਟਰੀ ਯੂਨਲ ਨੇ ਪੰਜਾਬ ਸਰਕਾਰ ਨੂੰ ਕੀਤੀਆਂ ਨੇ ਉਹਦੇ باوجود ਇਹਨਾਂ ਨੇ ਰੁੱਖ ਪਾੜਨੇ ਸ਼ੁਰੂ ਕਰ ਦਿੱਤੇ ਉੱਥੇ ਲੋਕਾਂ ਦੇ ਪ੍ਰਚਾਰ ਕਰਤਾ ਵੀ ਲੱਖਾ ਜਾਂ ਐਨਰਜੀ ਟੀਮ ਹੈ ਸਾਡੀ ਟੀਮ ਕਾਲੇ ਪਾਣੀਆਂ ਦਾ ਮੁੱਦਾ ਚੱਕੀ ਟੀਮ ਬੜੇ ਕਾਲੇ ਪਾਣੀਆਂ ਨੂੰ ਲੈ ਕੇ ਜਾਂ ਹੋਰ ਮੁੱਦਿਆਂ ਨੂੰ ਪੇਸ਼ ਆਉਂਦੇ ਲੈ ਕੇ ਕੁਝ ਮੇਰੇ ਨਾਲ ਭਾਈ ਹਰਪੂਰ ਸਿੰਘ ਮਾਨ ਵਰਗੇ ਨੇ ਸਾਡੇ ਡਾਕਟਰ ਬੈਂਸ ਵਰਗੇ ਨੇ ਤਸਕੀਰਤ ਵਰਗੇ ਨੇ ਇੰਜੀਨੀਅਰ ਟਾਈਪ ਹੁੰਦੇ ਡਾਕਟਰ ਟਾਈਪ ਹੁੰਦੇ ਕਬੜ ਰੋੜਾ ਜੀ ਨੇ ਇੱਕ ਇਹ ਇਹ ਕਹਿੰਦੇ ਜੀ ਇਹ ਟੀਮ ਵਿਕਾਸ ਦਾ ਵਿਰੋਧ ਕਰਦੀ ਹੈ ਵਿਜੇ ਸੜਕਾਂ ਨੂੰ ਸਰਕਾਰ ਤਾਂ ਇਹ ਰੋਕਦੇ ਆ ਅਸੀਂ ਸੜਕਾਂ ਨਹੀਂ ਰੋਕਦੇ 26 ਹਜ਼ਾਰ ਰੁਪਏ ਪਟੋਂਗੇ ਪਾਸੇ ਜ਼ਮੀਨ ਨਹੀਂ ਕਵਾਰ ਕੀਤੀ 26 ਵੀ ਨਹੀਂ ਲੱਗਣੀ ਇੱਥੇ 0.32 ਜਿਹੜੀ ਐਵਰੇਜ ਆ ਫਤਿਹਗੜ ਸਾਹਿਬ ਦੇ ਵਿੱਚ ਰੁੱਖਾਂ ਦੀ ਆ ਸਭ ਤੋਂ ਘੱਟ ਪੰਜਾਬ ਦੇ ਰੁੱਖ ਫਤਿਹਗੜ ਸਾਹਿਬ ਚ ਆਪਾਂ ਕੀ ਜੂਨਿਕਲੀ ਜਿਆਦੇ ਲੋਕਾਂ ਦੀ ਵੀ ਮੀਂਹ ਹੀ ਪਿਆ ਰੁੱਖ ਵੱਡੋਂਗੇ ਮੀਂਹ ਕਿੱਥੋਂ ਕਹਣੀ ਇੱਕ ਪਾਸੇ ਸਰਕਾਰ ਡਰਾਮਾ ਕਰਦੀ ਆ ਵੀ ਰੁੱਖ ਲਾਓ ਅਸੀਂ ਕਾਨੂੰਨ ਬਣਾ ਰਹੇ ਦੂਜੇ ਪਾਸੇ ਉਹੀ ਸਰਕਾਰ 26 ਹਜ਼ਾਰ ਰੁਪਏ ਵੜ ਰਹੀ ਆ ਅਸੀਂ ਕਹਿੰਦੇ ਆ ਸੜਕ ਨੂੰ ਉਵੇਂ ਲੈ ਲਓ ਬਰਾਬਰ ਜ਼ਮੀਨ ਰੁਕਾਰ ਕਰਕੇ ਸੜਕੀ ਹੋਰ ਬਣਾਓ ਜੋ ਰੁਕ ਖ ਉਹਨਾਂ ਜਿਵੇਂ ਦੁਆਰ ਕਰਕੇ ਰੁਕ ਪਾਸੇ ਲਾ ਕੇ ਸੜਕ ਟੋੜੀ ਕਰਦੇ ਕੋਈ ਲੋਕ ਦਾ ਸੜਕਾਂ ਚੌੜੀਆਂ ਹੋਣ ਦੀ ਹੁਣਾਂ ਚਾਹੀਦੀ ਉਹਨਾਂ ਜਿੰਨੀਆਂ ਨੈਸ਼ਨਲ ਹਾਈਵੇ ਥੌਰੀਟੀ ਨੇ ਆਪਣੇ ਬਟੰਡਾਂ ਜੀ ਰੋਡ ਸੜਕ ਜਾਂਦੀ ਆ ਬਟੰਡੋਂ ਬਸਰ ਜਾਂਦੀ ਆ ਦੋਨਾਂ ਪਾਸੇ ਜਦ ਰੁਕ ਲਾਈ ਜਾਂਦਾ ਜਿਵੇਂ ਨੇ ਬਹਿਰ ਕੀਤੀ ਹੈ ਬਈ ਉਹ ਇਹਨਾਂ ਨੂੰ ਪਤਾ ਵੀ ਇਹ ਜਿਹੜੇ ਮੁੱਦੇ ਚੱਕ ਰਿਹਾ ਇਹਨਾਂ ਮੁੱਦਿਆਂ ਦੇ ਵਿੱਚ ਜ਼ਿਆਦਾ ਰ ਧਿਆਨ ਫੜਕਾ ਦਿਓ ਇਧਰ ਲੜ ਜਾਦੇ ਬਾਬੇ ਹੁਣ ਮਨ ਨਾਲ ਓरिजिनल ਹੀ ਗੱਲ ਹੈ ਜੇ ਕੱਲ ਨੂੰ ਐਫ ਆਈ ਆਰ ਦਿੰਦੇ ਆ ਤਾਂ ਮੈਂ ਤਾਂ ਉੱਜਦਾ ਸਰਚ ਕਰਨਾ ਪਊਗਾ ਵੀ ਐਸ ਤਰੀਕੇ ਨਾਲ ਜਾਂ ਲਿਜਾਈ ਰੱਖੋ ਜਾਂ ਇੱਕ ਵਾਰੀ ਨੂੰ ਬੰਦ ਕਰ। ਜਾਣੇ ਹਰ ਹਤਕੰਡਾ ਸਰਕਾਰ ਬਣਾ ਦੇ ਵੀ ਰਿਵਾਜ ਕਿਵੇਂ ਬਣਦਾ। ਤੁਸੀਂ ਕੋਰਟ ਜਾਉਂਗੇ ਹੋ। ਮੈਂ ਕੋਰਟ ਵੀ ਜਾਊਂਗਾ ਤੇ ਮੈਂ ਆਹ ਜਿਹੜੇ ਚਲਨਾਂ ਦੇ ਖਿਲਾਫ ਵੀ ਜਾਊਂਗਾ। ਸਹੀ। ਮਾਨਹਾਨ ਦੀ ਵੀ ਟੱਟੋ ਘਟ ਤੁਸੀਂ ਮੇਰਾ ਪੱਖ ਜਾਣਿਆ। ਤੁਸੀਂ ਖਬਰ ਚਲਾਤੀ ਮੈਨੂੰ ਭੂਆ ਆਪੀ ਇਹਨਾਂ ਜੋੜ ਰਹੇ ਹੋ। ਮੈਨੂੰ ਇੱਕ ਇਹ ਬਣਾ ਰਹੇ ਨੇ ਲੱਖਾਂ ਤੇ ਅਗਲਾ ਆਉਣ ਆ ਗਿਆ ਕਿਸੇ ਨੇ। ਤਾਂ ਮੈਂ ਇਹ ਇਹ ਲੋਕਾਂ ਨੂੰ ਵੀ ਕਹਿਣਾ ਚਾਹਣਾ ਸਭ ਤੋਂ ਵੱਡੀ ਅਦਾਲਤ ਮਨ ਲੋਕਾਂ ਨੂੰ। ਜਿੱਥੇ ਲੋਕ ਨੇ ਲੋਹ ਲਹਿਰਾ ਮਰਦੇ ਨੇ ਲੋਕ ਖੜਦੇ ਨੇ ਉੱਥੇ ਸਰਕਾਰਾਂ ਵਿੱਚ ਖੜਦੇ ਨੇ ਪਹਿਲਾਂ ਵੀ ਮੇਰਾ ਪਰਚਾ ਜੇ ਨਾ ਲੋਕ ਖੜਦੇ ਤਾਂ ਮੈਨੂੰ ਚੱਕ ਕੇ ਬਣਾ ਕੇ ਡੀਪੀਸ ਦੇ ਅੰਦਰ ਦੇ ਦਿੰਦੇ ਆ ਤੇ ਵੀ ਉਹ ਹੀ ਪੁਸ਼ ਕਰ ਰਹੇ ਹੋ ਨਮੀ ਕਹਾਣੀ ਹੁਣੇ ਬਗਲੇ ਧਾਰਾ ਘੜੀ ਲਾਉਣਗੇ ਕਿਸ ਨੂੰ ਮਾਰਨ ਆ ਗਿਆ ਸਾੜਨ ਆ ਗਿਆ ਅੱਗ ਲਾਉਣ ਆ ਗਿਆ ਖਬਰਾਂ ਕੀ ਕਹਾਣੀ ਬਣਾਉਣੀ ਇਹਨਾਂ ਨੇ ਤੁਸੀਂ ਪਿਛਲੇ ਦਿਨੀ ਕੋਈ ਸੜਕ ਨੂੰ ਲਾਇਆ ਸੀ ਸ਼ਿੰਗਾਰ ਕੀਤਾ ਹੋਏ ਜਿਹਨਾਂ ਨਾਲ ਜੋੜਿਆ ਜਾ ਰਿਹਾ ਹੋਵੇ ਸਰਕਾਰਾਂ ਦਾ ਰੋਜ਼ ਪਰਦਾ ਸੜਕਾਂ ਦੇ ਮਸਲਿਆਂ ਤੇ ਤਾਂ ਰੋਜ਼ ਲੜ ਰਹੇ ਹਾਂ ਮੈਂ ਤਾਂ ਇਹ ਵੀ ਕਹਿ ਰਿਹਾ ਤੁਹਾਨੂੰ ਸਾਨੂੰ ਜ਼ਮੀਨਾਂ ਨਹੀਂ ਵੇਚਣੀਆਂ ਚਾਹੀਦੀ ਜਿਹੜੀਆਂ ਸਿੱਜੀ ਜ਼ਮੀਨਾਂ ਵੇਚ ਰਹੇ ਆ ਅਸਲ ਵਿੱਚ ਆਪਣੇ ਘੋਗੜਾ ਪਿੰਡ ਹੈ ਸਵਾ 100 ਏਕੜ ਦੇ ਵਿੱਚ ਕਲੋਨੀ ਕੱਟੀ ਜਾ ਰਹੀ ਹੈ ਉੱਚੇ ਕਲਮ ਨੀਰੇ ਵਿੱਚ ਕਿਸੇ ਨੇ 2 ਕਰੋੜ ਰੁਪਇਆ ਲਾਇਆ ਕਿਸੇ ਨੇ ਢਾਈ ਲਾਇਆ ਕਿਸੇ ਨੇ ਡੇਢ ਲਾਇਆ ਕੁੱਠੀਆਂ ਪਾਈਆਂ ਲੋਕਾਂ ਦੇ ਬਹੁਤ ਸ਼ਾਨਦਾਰ ਉਹ ਬਿੱਟੀ ਤਾਂ ਨਜ਼ਰ ਆ ਰਹੀ ਹੈ ਕਿਸੇ ਨੇ 50 ਲੱਖ ਦਾ ਕਿੱਲਾ ਵਿੱਚ ਹੈ ਕਿਸੇ ਨੇ ਡੂਰ ਕੂੜ ਦਾ ਵਿੱਚ ਹੈ ਕਿ 2.5 ਰੋੜ ਦਾ ਵਿੱਚ ਉਹਦਾ ਕੋ ਰੋਲਾ ਪੈ ਗਿਆ ਜੇ ਮੈਂ ਉਹਨਾਂ ਬੰਦਿਆਂ ਕੋਲੇ ਪਾ ਕੇ ਉਹ ਪਰਿਵਾਰਾਂ ਦੇ ਮੈਨੂੰ ਦੱਸਣ ਲੱਗੇ ਪਰਿਵਾਰ ਇਕੱਠੇ ਹੋ ਕੇ ਕਹਿੰਦੇ ਭਾਈ ਅਸੀਂ ਝੋਲੇ ਭਰੀ ਫਿਰਦੇ ਆਂ ਬੈਗ ਭਰੀ ਫਿਰਦੇ ਆਂ ਪੈਸਿਆਂ ਦੇ ਇਥੋਂ ਜ਼ਮੀਨਾਂ ਵੇਚ ਕੇ ਤੇ ਕਹਾ ਜ਼ਮੀਨ ਨਹੀਂ ਮਿਲਦੀ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਜਿਹੜੀਆਂ ਕਲੋਨੀਆਂ ਬਣ ਰਹੀਆਂ ਨੇ ਇਹ ਕਲੋਨੀਆਂ ਦੇ ਉੱਤੇ ਵੀ ਪਾਬੰਦੀ ਲੱਗਣੀ ਚਾਹੀਦੀ ਕਲੋਨੀਆਂ ਸਾਡੀਆਂ ਜ਼ਰਖੇਤ ਜ਼ਮੀਨਾਂ ਨੂੰ ਖਾ ਰਹੀਆਂ ਸਾਡੀਆਂ ਪੰਜਾਬੂ ਜ਼ਮੀਨਾਂ ਨੂੰ ਖਾ ਰਹੀਆਂ ਹਜ਼ਾਰਾਂ ਏਕੜ ਪੈੜੀ ਕਲੋਨੀਆਂ ਚ ਰੁਕ ਰਹੀ ਹੈ ਤੁਸੀਂ ਇਹ ਹਿਸਾਬ ਲਾਓ ਬਟਟਾ ਇਧਰੋਂ ਜੁੜ ਚੱਦਾ ਤਪੜੀ ਦੇ ਨਾਲ ਇਧਰੋਂ ਮੁਕਸਰ ਇਧਰੋਂ ਗੋਨੇਆਣਾ ਆਪੋ ਚੋ ਰੁਕ ਗਿਆ ਗੱਲ ਕਰ ਸ਼ੋਨੀ ਆ ਗਈ ਵਿਚਾਲੇ ਤੇ ਗਾਂ ਚੱਲ ਪੋ ਬਰਨਾਲਾ ਆ ਗਿਆ ਉਰੇ ਨੂੰ ਤੇ ਪਰ ਇਹਨੂੰ ਲੱਗਾ ਸੰਦੂਰ ਨਾਲ ਸਾਰੇ ਸ਼ਹਿਰਾਂ ਨੇ ਐਂ ਜੁੜ ਜਾਣਾ ਕਿ ਨਿਗ ਜਮੀਨ ਹੈ ਪੰਜਾਬ ਕੋਲ 25000 ਏਕੜ ਪੈੜੀ ਪੰਜਾਬ ਦੀ ਜਿਹੜੀਆਂ ਸ਼ਰਤਾਂ ਬੜ ਨੋਜ਼ਰ ਰੋਕੀ ਸੋ ਇਹ ਇਹ ਲੋਏ ਵਿਕਾਸ ਕਹਿ ਰਹੇ ਆ ਵਿਕਾਸ ਨਹੀਂ ਕਹਿੰਦਾ ਮੈਂ ਤਬਾਹੀ ਆ ਪੰਜਾਬ ਦੀ ਬਣਾ ਸਕਦਾ ਸੋ ਮੈਂ ਇਹਨਾਂ ਮੁੱਦਿਆਂ ਨੂੰ ਲੈ ਕੇ ਰੋਜ਼ ਹੀ ਬੋਲਦਾ ਰੋਜ਼ ਹੀ ਲੋਕਾਂ ਨੂੰ ਜਾਗਰੂਕ ਕਰਦਾ ਹੈ ਕਿਉਂਕਿ ਨੂੰ ਲੱਗਦਾ ਵੀ ਇਹ ਬੰਦਾ ਰਹਿ ਗਿਆ ਇਥੋਂ ਟੱਪ ਤੱਕ ਤਾਂ ਮੈਂ ਲੋਕਾਂ ਨੂੰ ਕਹਿਣਾ ਭਲਾਵੋ ਹੁਣ ਮੈਂ ਆਉਣ ਵਾਲੇ ਸਮੇਂ 'ਚ ਦੇਖਦਾ ਵੀ ਕੀ ਪਰਚਾ ਕਰਦੇ ਆ ਕਾਦਾ ਕਰਦੇ ਆ ਆ ਚੱਲ ਵੀ ਖਬਰ ਨੂੰ ਪਤਾ ਲੱਗ ਜੂਗਾ ਮੈਂ ਪਤਾ ਵੀ ਕਰਾਇਆ ਦੱਸ ਨਹੀਂ ਰਿਹਾ ਕੋਈ ਕਹਿ ਲੈ ਪਤਾ ਨਹੀਂ ਜਾਂਦਾ ਹੋਇਆ ਕਿ ਨਹੀਂ ਹੋਇਆ ਜੇ ਡੀਜੀਪੀ ਨੂੰ ਗ੍ਰਾਮ ਪਾਲੇ ਵੱਲੋਂ ਕੋਈ ਨਿਰਦੇਸ਼ ਆਇਆ ਵੀ ਇਹ ਫਾਇਰ ਕਰੋ ਤੇ ਆਖਬਾਰਾਂ ਚਾ ਲਪੀਆਂ ਕੋਈ ਨਾ ਪੁੱਛਿਆ ਕਿ ਕਹਾਣੀ ਹੈਗੀ ਤੋਂ ਮੇਰੀ ਲੋਕਾਂ ਨੂੰ ਪੀੜਾ ਵੀ ਜਦੋਂ ਭਰਾਵੋ ਤੁਹਾਨੂੰ ਸਦਾ ਦੰਗੂਗਾ ਹੁੱਕਾ ਮਾਰੂਗਾ ਕੋਈ ਬੈਲੀ ਨਹੀਂ ਨਾ ਪਾਇਓ ਤੇ ਮੈਂ ਤੁਹਾਡੇ ਖਾਤਰ ਮੈਂ ਪੰਜਾਬ ਖਾਤਰ ਅਕੀਲ ਦੇ ਸਾਥ ਖੜਾ ਹਾਂ ਤੁਸੀਂ ਗੈਰ ਭਾਰ ਦੀ ਗੱਲ ਕਰ ਰਹੇ ਹੋ ਪਰ ਦੋਸ਼ ਤੁਸੀਂ ਸਟੇਟ ਤੇ ਲਾ ਰਹੇ ਹੋ ਪੰਜਾਬ ਗ੍ਰਹਿ ਭਾਗ ਦੀ ਗੱਲ ਕਰਦੇ ਪੰਜਾਬ ਪੰਜਾਬ ਠੀਕ ਹਾਂਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀਏ ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਪਟਿਆਲਾ ਸਰਹੰਦ ਰੋਡ ਤੇ ਜੋ 25000 درخت ਸਰਕਾਰ ਕਟਣ ਦੀ ਤਿਆਰੀ ਕਰ ਰਹੀ ਹੈ ਇਸ ਮਾਮਲੇ ਨੂੰ ਲੈ ਕੇ ਦੋਸਤੋ ਲੱਖੇ ਸਹਾਣੇ ਨੇ ਜੋ ਵੀ ਉਥੇ ਮੋਰਚਾ ਲਾਇਆ ਹੈ ਤੇ ਜੋ ਵੀ ਦੋਸਤੋ ਲੱਖੇ ਸਹਾਣੇ ਨੇ ਪ੍ਰੈਸ ਕਾਨਫਰੰਸ ਰਾਹੀਂ ਜਾਣਕਾਰੀ ਦਿੱਤੀ ਹੈ ਕਿ ਲੱਖੇ ਸਹਾਣੇ ਉੱਪਰ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਸਨੇ ਜੋ ਸੜਕਾਂ ਹਾਈਵੇ ਬਣਾਉਣ ਵਾਲੇ ਠੇਕੇਦਾਰ ਨੇ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ ਜਾਂ ਅੱਗ ਲਾ ਕੇ ਸਾੜਨ ਦੀ ਧਮਕੀ ਦਿੱਤੀ ਹੈ ਜੋ ਵੀ ਦੋਸਤੋ ਇਸ ਮਾਮਲੇ ਨੂੰ ਲੈ ਕੇ ਲੱਖੇ ਸਿਧਾਂ ਨੇ ਸਰਕਾਰਾਂ ਉੱਪਰ ਸਵਾਲ ਚੁੱਕੇ ਨੇ ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੋ ਨੇ ਉਹ ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਨਾਲ ਹੀ ਦੋਸਤੋ ਸਾਡੇ YouTube ਚੈਨਲ ਮੈਕਸੀ ਵੀ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ ਚ ਵੀਡੀਓ ਦੇਖਣ ਲਈ ਸਾਰੀ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ